ਅਸੀਂ ਵੈਸੇ ਮੈਡੀਕਲ ਕੈਂਪ ਵਾਲੇ ਆ, ਬਟ ਸਾਨੂੰ ਜਿਵੇਂ ਇਨਫੋਰਮੇਸ਼ਨ ਮਿਲੀ, ਅਸੀਂ ਆਪਦੀ ਡਿਊਟੀ ਤੇ ਆ ਚੁੱਕੇ ਹਾਂ ਤੇ ਸਾਨੂੰ ਨਹੀਂ ਪਤਾ ਸੀ ਵੀ ਮੈਡੀਸਿਨ ਮਤਲਬ ਪ੍ਰੋਵਾਈਡ ਨਹੀਂ ਕਰਵਾਈ ਗਈ।
ਤੁਹਾਡੇ ਕੋਲੇ ਸਮਾਨ ਕੀ ਕੀ ਹੈ? ਤੁਸੀਂ ਮੈਡੀਕਲ ਕੈਂਪ ਲਾ ਕੁਝ ਵੀ ਹੈ ਨਹੀਂਗਾ?
ਐਟ ਪ੍ਰੈਜ਼ੈਂਟ ਕੁਝ ਵੀ ਨਹੀਂ ਹੈ। ਹਾਂਜੀ।
ਇੱਥੇ ਲੋਕ ਨੇ ਇਹ ਕਾਫੀ ਦਿਨਾਂ ਤੋਂ ਇੱਥੇ ਬੈਠੇ ਹੋਏ ਨੇ, ਜੇਕਰ ਉਹਨਾਂ ਨੂੰ ਕੋਈ ਪ੍ਰੋਬਲਮ ਆਉਂਦੀ ਹੈ, ਕਿਸੇ ਦਾ ਜੇ ਸਿਰ ਵੀ ਦਰਦ ਹੁੰਦਾ ਹੈ, ਤਾਂ ਉਹ ਇੱਕ ਅੱਧੀ ਗੋਲੀ ਵੀ ਹੈ ਤੁਹਾਡੇ ਕੋਲੇ ਕੁਝ?
ਐਟ ਪ੍ਰੈਜ਼ੈਂਟ ਮੈਂ ਸਰ ਦੱਸ ਰਹੀ ਹਾਂ, ਕੁਝ ਵੀ ਨਹੀਂ।
ਇੱਕ ਵੀ ਗੋਲੀ ਹੈ ਮਤਲਬ ਕੋਈ ਵੀ ਚੀਜ਼ ਤੁਹਾਡੇ ਕੋਲੇ ਨਹੀਂ ਹੈ?
ਨਹੀਂ।
ਕੋਈ ਮਸ਼ੀਨ ਵਗੈਰਾ, ਥਰਮਾਮੀਟਰ, ਕੁਝ ਨਾ ਕੁਝ?
ਕੁਝ ਵੀ ਨਹੀਂ ਹੈਗਾ ਜੀ।
ਕੁਝ ਵੀ ਨਹੀਂ ਹੈ।
ਹਾਂਜੀ, ਸਾਨੂੰ ਤਾਂ ਰਾਤ ਮੈਸੇਜ ਲੱਗਿਆ ਸੀ, ਅਸੀਂ ਸਵੇਰ ਆਪਦੀ ਡਿਊਟੀ ਤੇ ਪਹੁੰਚ ਗਏ
ਜੀ। ਸਾਰੇ ਲੋਕ ਜਿਹੜੇ ਉੱਜੜ ਕੇ ਪਿੰਡਾਂ ਵਿੱਚੋਂ ਇੱਥੇ ਦਾਣਾ ਮੰਡੀ ਦੇ ਵਿੱਚ ਆਪਣਾ ਬਸਰ ਕਰ ਰਹੇ ਨੇ, ਪਰ ਜੇਕਰ ਕੋਈ ਇਹਨਾਂ ਨੂੰ ਦਿੱਕਤ ਪਰੇਸ਼ਾਨੀ ਆਉਂਦੀ ਹੈ ਤਾਂ ਉਹਨਾਂ ਦੇ ਕੋਲੇ ਦਵਾਈ ਹੈ ਉਹ ਕੁਝ ਵੀ ਨਹੀਂ ਹੈ। ਕੀ ਤੁਸੀਂ ਇੱਥੇ ਦਵਾਈ ਲੈਣ ਆਏ ਸੀਗੇ ਜੀ?
ਹਾਂਜੀ।
ਕੀ ਮਿਲਿਆ ਤੁਹਾਨੂੰ ਇੱਥੋਂ?
ਕੁਛ ਵੀ ਨਹੀਂ ਮਿਲਾ ਜੀ।
ਕੁਝ ਵੀ ਨਹੀਂ ਮਿਲਿਆ। ਕੀ ਪ੍ਰੋਬਲਮ ਕੀ ਸੀ ਤੁਹਾਨੂੰ?
ਬੁਖਾਰ ਤੇ ਪੱਥਰੀ ਦਾ ਵੀ ਦਰਦ ਹੈ।
ਬੁਖਾਰ ਤੇ ਪੱਥਰੀ ਦਾ ਦਰਦ?
ਹਾਂਜੀ, ਮੇਰਾ ਬੱਚਾ ਵੀ ਇੱਕ ਐਡਾ ਸਾਰਾ, ਉਹਨੂੰ ਬੁਖਾਰ ਬਹੁਤ ਹੈ।
ਬੁਖਾਰ ਬਹੁਤ ਆ ਉਹਨੂੰ ਵੀ?
ਬਹੁਤ ਹੈ ਜੀ।
ਉਹਨੂੰ ਵੀ ਕੋਈ ਦਵਾਈ ਨਹੀਂ ਮਿਲੀ?
ਨਹੀਂ ਜੀ, ਦਵਾਈ ਨਹੀਂ।
ਕੱਲ ਮੁੱਖ ਮੰਤਰੀ ਸਾਹਿਬ ਨੇ ਆਪਣਾ ਹੈਲੀਕਾਪਟਰ ਵੀ ਹੈ, ਉਹ ਕਹਿੰਦੇ ਕਿ ਮੈਂ ਦੇ ਚੱਲਿਆ, ਪਰ ਹੈਲੀਕਾਪਟਰ ਦੇਤਾ, ਮੈਡੀਕਲ ਕੈਂਪ ਲਾਤੇ, ਨਾ ਮੈਡੀਕਲ ਦੇ ਵਿੱਚ ਦਵਾਈ ਹੈ, ਨਾ ਹੈਲੀਕਾਪਟਰ ਨਾਲ ਕੋਈ ਹਾਲੇ ਤੱਕ ਬੰਦਾ ਕੱਢਿਆ ਗਿਆ।
ਤੇ ਕੱਲ ਦਾ ਇੱਥੇ ਫੀਡ ਆਈ ਸੀਗੀ ਤੇ 24 ਤੋਂ 24 ਘੰਟੇ ਹੋ ਚੱਲੇ ਨੇ ਲਗਭਗ ਤੇ ਨਾ ਉਹਨੂੰ ਵੰਡਿਆ ਹੈ ਤੇ ਨਾ ਹੀ ਕਿਸੇ ਨੂੰ ਅਜੇ ਤੱਕ, ਉਹ ਉੱਥੇ ਜਮ੍ਹਾਂ ਪਈ ਏ।
ਜੀ। ਜੀ।
ਮੈਂ ਤਾਂ ਕਹਿੰਦਾ ਵੀ ਅੰਗਰੇਜ਼ ਆਪਣੇ ਤੋਂ ਲਗਭਗ ਵੀ 100 ਸਾਲ ਹੋਰ ਰਾਜ ਕਰ ਜਾਂਦੇ ਤਾਂ ਮੈਂ ਕਹਿੰਦਾ ਡੈਮਾਂ ਦੀ ਥਾਂ ਤੇ ਆ ਇੱਕ ਆਪਣਾ ਦੇਸ਼ ਜਿਹੜਾ ਨਾ ਬਹੁਤ ਵਧੀਆ ਬਣ ਸਕਦਾ ਸੀ।
Lok Awaz TV ਨਾਲ ਜੁੜੇ ਹੋ ਤੁਸੀਂ, ਮੈਂ ਮੁਮਤਾਜ। ਅਸੀਂ ਫਾਜ਼ਿਲਕਾ ਦੇ ਲਾਧੂਕਾ ਦੇ ਵਿੱਚ ਮੌਜੂਦ ਹਾਂ, ਜਿੱਥੇ ਸਰਕਾਰ ਦੇ ਵੱਲੋਂ ਮੈਡੀਕਲ ਕੈਂਪ ਤਾਂ ਲਾਏ ਗਏ ਨੇ ਪਰ ਮੈਡੀਕਲ ਸਮਾਨ ਕੋਈ ਨਹੀਂ ਹੈ। ਗੱਲਬਾਤ ਕਰਦੇ ਹਾਂ, ਇੱਥੇ ਮੈਡੀਕਲ ਕੈਂਪ ਆ। ਮੈਡਮ, ਇਹ ਕਿਸ ਚੀਜ਼ ਦਾ ਇੱਥੇ ਕੈਂਪ ਲੱਗਿਆ ਹੋਇਆ ਜੀ?
ਅਸੀਂ ਵੈਸੇ ਮੈਡੀਕਲ ਕੈਂਪ ਵਾਲੇ ਆ, ਬਟ ਸਾਨੂੰ ਜਿਵੇਂ ਇਨਫੋਰਮੇਸ਼ਨ ਮਿਲੀ, ਅਸੀਂ ਆਪਦੀ ਡਿਊਟੀ ਤੇ ਆ ਚੁੱਕੇ ਹਾਂ ਤੇ ਸਾਨੂੰ ਨਹੀਂ ਪਤਾ ਸੀ ਵੀ ਮੈਡੀਸਿਨ ਮਤਲਬ ਪ੍ਰੋਵਾਈਡ ਨਹੀਂ ਕਰਵਾਈ ਗਈ।
ਤੁਹਾਡੇ ਕੋਲੇ ਸਮਾਨ ਕੀ ਕੀ ਹੈ? ਤੁਸੀਂ ਮੈਡੀਕਲ ਕੈਂਪ ਲਾ ਕੁਝ ਵੀ ਹੈ ਨਹੀਂਗਾ?
ਐਟ ਪ੍ਰੈਜ਼ੈਂਟ ਕੁਝ ਵੀ ਨਹੀਂ ਹੈ। ਹਾਂਜੀ।
ਜੀ।
ਤੇ ਬਾਕੀ ਅਸੀਂ ਐਸਐਮਓ ਸਾਹਿਬ ਆਏ ਸੀ, ਉਹਨਾਂ ਨਾਲ ਅਸੀਂ ਮਤਲਬ ਦੱਸ ਚੁੱਕੇ ਹਾਂ ਤੇ ਸਵੇਰ ਦਾ ਅਸੀਂ ਮਤਲਬ ਆਪਦੇ ਬਲਾਕ ਵਿੱਚ ਵੀ ਕਾਲ ਕੀਤੀ, ਉਹਨਾਂ ਨੇ ਅੱਗੋਂ ਜਿਨ੍ਹਾਂ ਦਾ ਕੰਟੈਕਟ ਦਿੱਤਾ ਉਹਨਾਂ ਨਾਲ ਵੀ ਗੱਲ ਹੋਈ, ਅੱਗੋਂ ਫਿਰ ਜਿਨ੍ਹਾਂ ਨੇ ਉਹਨਾਂ ਨੇ ਕਿਸੇ ਹੋਰ ਦਾ ਕੰਟੈਕਟ ਦਿੱਤਾ ਇੱਥੋਂ ਦੇ ਬੀ ਦਾ, ਤੇ ਪੀਐਸਸੀ ਲੋਕਲ ਹੈ। ਹੁਣ ਫਿਰ ਮਤਲਬ ਮੈਂਬਰ ਆਏ ਸੀਗੇ ਉਹਨਾਂ ਦੇ ਤੇ ਉਹ ਕਹਿੰਦੇ ਨੇ ਵੀ ਵਿਦਇਨ ਵੀ ਮਤਲਬ ਹਾਫ ਐਨ ਆਰ ਦੇ ਵਿੱਚ ਮੈਡੀਸਿਨ ਪ੍ਰੋਵਾਈਡ
ਇੱਥੇ ਲੋਕ ਨੇ ਇਹ ਕਾਫੀ ਦਿਨਾਂ ਤੋਂ ਇੱਥੇ ਬੈਠੇ ਹੋਏ ਨੇ, ਜੇਕਰ ਉਹਨਾਂ ਨੂੰ ਕੋਈ ਪ੍ਰੋਬਲਮ ਆਉਂਦੀ ਹੈ, ਕਿਸੇ ਦਾ ਜੇ ਸਿਰ ਵੀ ਦਰਦ ਹੁੰਦਾ ਹੈ, ਤਾਂ ਉਹ ਇੱਕ ਅੱਧੀ ਗੋਲੀ ਵੀ ਹੈ ਤੁਹਾਡੇ ਕੋਲੇ ਕੁਝ?
ਐਟ ਪ੍ਰੈਜ਼ੈਂਟ ਮੈਂ ਸਰ ਦੱਸ ਰਹੀ ਹਾਂ, ਕੁਝ ਵੀ ਨਹੀਂ।
ਮਤਲਬ ਕੋਈ ਵੀ ਚੀਜ਼ ਤੁਹਾਡੇ ਕੋਲੇ ਨਹੀਂ ਹੈ?
ਨਹੀਂ।
ਕੋਈ ਮਸ਼ੀਨ ਵਗੈਰਾ, ਥਰਮਾਮੀਟਰ, ਕੁਝ ਨਾ ਕੁਝ?
ਕੁਝ ਵੀ ਨਹੀਂ ਹੈਗਾ ਜੀ।
ਕੁਝ ਵੀ ਨਹੀਂ ਹੈ।
ਹਾਂਜੀ, ਸਾਨੂੰ ਤਾਂ ਰਾਤ ਮੈਸੇਜ ਲੱਗਿਆ ਸੀ, ਅਸੀਂ ਸਵੇਰ ਆਪਦੀ ਡਿਊਟੀ ਤੇ ਪਹੁੰਚ ਗਏ ਜੀ। ਹਾਂਜੀ।
ਤੁਹਾਨੂੰ ਮੈਸੇਜ ਲੱਗ ਗਿਆ ਪਰ ਸਮਾਨ ਤੁਹਾਨੂੰ ਕੋਈ ਨਹੀਂ ਮਿਲਿਆ ਸਰਕਾਰ ਦੇ ਵੱਲੋਂ?
ਨਹੀਂ ਜੀ।
ਜੀ, ਮਤਲਬ ਇਸ ਤੋਂ ਪਹਿਲਾਂ ਕਿਤੇ ਹੋਰ ਕੈਂਪ ਲੱਗਿਆ ਸੀ ਤੁਹਾਡਾ ਜਾਂ ਇੱਥੇ ਆਏ ਹੋ ਪਹਿਲਾਂ?
ਇੱਥੇ ਆਏ ਹਾਂ ਜੀ। ਪਹਿਲੇ ਸਵੇਰ ਮਤਲਬ ਮੈਸੇਜ ਸਾਨੂੰ ਲੱਗਿਆ ਸੀ ਸੰਤ ਕਬੀਰ ਦਾ ਅਸੀਂ ਆਪਦੀ ਡਿਊਟੀ ਤੇ ਉੱਥੇ ਪਹੁੰਚ ਚੁੱਕੇ ਸੀਗੇ।
ਜੀ।
ਫਿਰ ਸਾਨੂੰ ਉੱਥੇ ਜਾ ਕੇ ਪਤਾ ਲੱਗਿਆ ਵੀ ਸਾਨੂੰ ਜਿਹੜਾ ਕੀ ਹੈਗਾ ਵੀ ਲਾਧੂਕਾ ਦੇ ਵਿੱਚ ਜਿਹੜਾ ਰਾਤ ਕੈਂਪ ਹੈ ਉੱਥੇ ਸ਼ਿਫਟ ਕਰਤਾ।
ਅਸੀਂ ਆਪਦੇ ਮਤਲਬ ਉੱਥੋਂ ਦੀ ਫਿਰ ਇੱਥੇ ਆ ਗਏ ਸੁਬਾਹ।
ਜੀ, ਤਾਂ ਇਹ ਤਸਵੀਰ ਹੈ, ਸਰਕਾਰ ਜੋ ਮੈਡੀਕਲ ਕੈਂਪ ਲਗਾ ਰਹੀ ਹੈ, ਕੈਂਪ ਤਾਂ ਇੱਥੇ ਲੱਗ ਚੁੱਕਿਆ, ਪਰ ਉਹਨਾਂ ਦੇ ਕੋਲੇ ਨਾ ਤਾਂ ਕੋਈ ਥਰਮਾਮੀਟਰ ਹੈ, ਨਾ ਕੋਈ ਹੋਰ ਮਸ਼ੀਨ ਹੈ। ਜੇ ਕਿਸੇ ਨੂੰ ਕੋਈ ਪ੍ਰੋਬਲਮ ਹੈ ਤਾਂ ਕੋਈ ਵੀ ਦਵਾਈ ਹੈ ਜਿਹੜੀ ਇੱਥੇ ਨਹੀਂ ਹੈ। ਸਰਕਾਰ ਦਾਅਵੇ ਵੱਡੇ ਵੱਡੇ ਕਰ ਰਹੀ ਹੈ। ਇੰਨੇ ਲੋਕ ਇੱਥੇ ਬੈਠੇ ਹੋਏ ਨੇ, ਤਸਵੀਰ ਦਿਖਾ ਦਿੰਦੇ ਆ ਕਿ ਜਿੱਥੋਂ ਤੱਕ ਤੁਹਾਡੀ ਨਜ਼ਰ ਜਾਊਗੀ ਸਾਰੇ ਲੋਕ ਜਿਹੜੇ ਉੱਜੜ ਕੇ ਪਿੰਡਾਂ ਵਿੱਚੋਂ ਇੱਥੇ ਦਾਣਾ ਮੰਡੀ ਦੇ ਵਿੱਚ ਆਪਣਾ ਬਸਰ ਕਰ ਰਹੇ ਨੇ, ਪਰ ਜੇਕਰ ਕੋਈ ਇਹਨਾਂ ਨੂੰ ਦਿੱਕਤ ਪਰੇਸ਼ਾਨੀ ਆਉਂਦੀ ਹੈ ਤਾਂ ਉਹਨਾਂ ਦੇ ਕੋਲੇ ਦਵਾਈ ਹੈ ਉਹ ਕੁਝ ਵੀ ਨਹੀਂ ਹੈ। ਮੈਡੀਕਲ ਦੀ ਟੀਮ ਇੱਥੇ ਪਹੁੰਚ ਚੁੱਕੀ ਹੈ। ਕੱਲ ਰਾਤ ਦਾ ਕਹਿੰਦੇ ਸਾਨੂੰ ਮੈਸੇਜ ਲੱਗਿਆ ਕਿ ਇੱਥੇ ਜਾ ਕੇ ਕੈਂਪ ਲਾਓ, ਪਰ ਨਾ ਤਾਂ ਉਹਨਾਂ ਨੂੰ ਕੋਈ ਦਵਾਈ ਦਿੱਤੀ ਹੈ, ਇੱਕ ਵੀ ਉਹਨਾਂ ਦੇ ਕੋਲੇ ਗੋਲੀ ਤੱਕ ਨਹੀਂ ਹੈ। ਤਾਂ ਇਸ ਤੋਂ ਬਾਅਦ ਜੇਕਰ ਕਿਸੇ ਨੂੰ ਕੋਈ ਹੋਰ ਦਿੱਕਤ ਪਰੇਸ਼ਾਨੀ ਆਉਂਦੀ ਹੈ ਤਾਂ ਕਿਸ ਤਰੀਕੇ ਨਾਲ ਆਪਣਾ ਉਹ ਇਲਾਜ ਕਰਵਾਉਣਗੇ ਇਹ ਲੋਕ ਜੋ ਕਿ ਪਹਿਲਾਂ ਹੀ ਔਖੇ ਨੇ। ਬੱਚੇ, ਛੋਟੇ ਛੋਟੇ ਬੱਚੇ ਨੇ, ਤਸਵੀਰ ਦਿਖਾ ਦਿੰਦੇ ਆ ਕਿ ਇੰਨੀ ਛੋਟੀ ਉਮਰ ਦੇ ਬੱਚੇ ਹੈ, ਜੇਕਰ ਇਹ ਬਿਮਾਰ ਹੋ ਜਾਣ, ਨੰਗੇ ਪੈਰੀ ਬੱਚੇ ਨੇ, ਤਾਂ ਇਹਨਾਂ ਨੂੰ ਦਵਾਈ ਹੈ ਜਾਂ ਇਹਨਾਂ ਦਾ ਇਲਾਜ ਹੈ ਕਿਸ ਤਰੀਕੇ ਨਾਲ ਹੋਊਗਾ? ਕੀ ਤੁਸੀਂ ਇੱਥੇ ਦਵਾਈ ਲੈਣ ਆਏ ਸੀਗੇ ਜੀ?
ਹਾਂਜੀ।
ਕੀ ਮਿਲਿਆ ਤੁਹਾਨੂੰ ਇੱਥੋਂ?
ਕੁਛ ਵੀ ਨਹੀਂ ਮਿਲਾ ਜੀ।
ਕੁਝ ਵੀ ਨਹੀਂ ਮਿਲਿਆ। ਕੀ ਪ੍ਰੋਬਲਮ ਕੀ ਸੀ ਤੁਹਾਨੂੰ?
ਬੁਖਾਰ ਤੇ ਪੱਥਰੀ ਦਾ ਵੀ ਦਰਦ ਹੈ ਹੋਈ ਜਾਂਦਾ।
ਬੁਖਾਰ ਤੇ ਪਥਰੀ ਦਾ ਦਰਦ ਹੈ।
ਹਾਂਜੀ।
ਕੀ ਮਤਲਬ ਪਿੰਡੋਂ ਤੁਸੀਂ ਆਏ ਹੋ, ਸਾਰਾ ਕੁਝ ਉੱਥੇ ਛੱਡ ਆਏ ਹੋ ਆਪਣਾ?
ਉੱਥੇ ਹੀ ਛੱਡ ਆਏ ਜੀ, ਕੁਛ ਵੀ ਨਹੀਂ, ਬਸ ਦੋ ਕੱਪੜੇ ਹੀ ਚੱਕੇ ਨੇ।
ਜੀ, ਜਿਵੇਂ ਸਰਕਾਰ ਕਹਿ ਰਹੀ ਹੈ ਕਿ ਅਸੀਂ ਤਾਂ ਕੈਂਪ ਲਗਾਏ ਹੋਏ ਨੇ, ਮੈਡੀਕਲ ਸਾਡੀਆਂ ਟੀਮਾਂ ਨੇ ਪੂਰੀਆਂ, ਮਤਲਬ ਕੰਮ ਕਰ ਰਹੀਆਂ ਨੇ ਹਰ ਇੱਕ ਥਾਂ ਤੇ।
ਨਹੀਂ ਜੀ, ਕੁਛ ਵੀ ਨਹੀਂ ਮਿਲ ਰਿਹਾ।
ਹੂੰ
ਅਸੀਂ ਤਾਂ ਉੱਥੋਂ ਲੀਟ ਟੀਚ ਤੇ ਆਏ ਹਾਂ, ਕੁਛ ਵੀ ਨਹੀਂ ਸਾਨੂੰ ਇੱਥੇ ਅਜੇ ਸਹੂਲਤ ਮਿਲਦੀ, ਕੁਛ ਵੀ।
ਹੂੰ ਮਤਲਬ ਕੁਝ ਵੀ ਨਹੀਂ ਮਿਲਿਆ ਤੁਹਾਨੂੰ?
ਨਹੀਂ ਮਿਲਿਆ ਜੀ।
ਹੋਰ ਬੱਚੇ ਵੀ ਹੋਣਗੇ ਤੁਹਾਡੇ ਨਾਲ ਕਾਫੀ ਛੋਟੀ ਉਮਰ ਦੇ?
ਹਾਂਜੀ, ਬੱਚੇ ਛੋਟੇ ਹੈਗੇ ਨੇ ਜੀ।
ਹੂੰ
ਮੇਰਾ ਬੱਚਾ ਵੀ ਇੱਕ ਐਡਾ ਸਾਰਾ, ਉਹਨੂੰ ਬੁਖਾਰ ਬਹੁਤ ਹੈ।
ਬੁਖਾਰ ਬਹੁਤ ਆ ਉਹਨੂੰ ਵੀ?
ਬਹੁਤ ਹੈ ਜੀ।
ਉਹਨੂੰ ਵੀ ਕੁਝ ਦਵਾਈ ਨਹੀਂ ਮਿਲੀ ਉੱਥੋਂ?
ਨਹੀਂ ਜੀ, ਦਵਾਈ ਮਿਲੀ।
ਜੀ, ਤਾਂ ਇਹ ਹਾਲਾਤ ਨੇ। ਲੋਕਾਂ ਦਾ ਕਹਿਣਾ ਕਿ ਸਾਡੇ ਛੋਟੇ ਛੋਟੇ ਬੱਚੇ ਨੇ ਜਿਨ੍ਹਾਂ ਨੂੰ ਬੁਖਾਰ ਹੈ, ਤਾਂ ਬੁਖਾਰ ਤਾਂ ਹੈ, ਪਰ ਜਿਹੜੇ ਲੋਕ ਹੜ੍ਹਾਂ ਤੋਂ ਬਚ ਕੇ ਆ ਚੁੱਕੇ ਨੇ ਉਹ ਬਿਮਾਰੀ ਨਾਲ ਨਾ ਮਰ ਜਾਣ। ਸਰਕਾਰ ਕਹਿੰਦੀ ਹੈ ਕਿ ਸਾਡੇ ਕੈਂਪ ਨੇ, ਬੜੀਆਂ ਸਹੂਲਤਾਂ ਨੇ। ਕੱਲ੍ਹ ਮੁੱਖ ਮੰਤਰੀ ਸਾਹਿਬ ਨੇ ਆਪਣਾ ਹੈਲੀਕਾਪਟਰ ਵੀ ਹੈ, ਉਹ ਕਹਿੰਦੇ ਕਿ ਮੈਂ ਦੇ ਚੱਲਿਆ, ਪਰ ਹੈਲੀਕਾਪਟਰ ਦੇਤਾ, ਮੈਡੀਕਲ ਕੈਂਪ ਲਾਤੇ, ਨਾ ਮੈਡੀਕਲ ਦੇ ਵਿੱਚ ਦਵਾਈ ਹੈ, ਨਾ ਹੈਲੀਕਾਪਟਰ ਨਾਲ ਕੋਈ ਹਾਲੇ ਤੱਕ ਬੰਦਾ ਕੱਢਿਆ ਗਿਆ। ਤੁਸੀਂ ਵੀ ਬੁਖਾਰ ਹੈ ਜੀ ਤੁਹਾਨੂੰ ਕੋਈ?
ਨਹੀਂ ਨਹੀਂ ਜੀ, ਇਹ ਕੱਲ੍ਹ ਦਾ ਇੱਥੇ ਫੀਡ ਆਈ ਸੀਗੀ ਤੇ 24 ਤੋਂ 24 ਘੰਟੇ ਹੋ ਚੱਲੇ ਨੇ ਲਗਭਗ, ਤੇ ਨਾ ਉਹਨੂੰ ਵੰਡਿਆ ਹੈ ਤੇ ਨਾ ਹੀ ਕਿਸੇ ਨੂੰ ਅਜੇ ਤੱਕ, ਉਹ ਉੱਥੇ ਜਮ੍ਹਾਂ ਪਈ ਏ।
ਜੀ ਜੀ। ਹੂੰ
2 ਦਿਨ ਬੀਤ ਗਏ, ਨਾ ਵੰਡਣਗੇ।
ਹੂੰ
ਸਰਕਾਰ ਨੇ ਤਾਂ ਕਹੀ ਜਾਂਦੀ ਵੀ ਅਸੀਂ ਫੜਾਈ ਜਾਂਦੇ ਹਾਂ, ਵਰਤਾਈ ਜਾਂਦੇ, ਵੰਡੀ ਜਾਂਦੇ ਪਸ਼ੂਆਂ ਨੂੰ।
ਜੀ, ਹਾਂ,
ਪਸ਼ੂ ਜੋ ਰਾਸ਼ਨ ਅਸੀਂ ਪਹਿਲਾਂ ਲੈ ਕੇ ਆਏ ਹਾਂ, ਸਾਡੇ ਕੋਲ ਹੀ ਪੱਕਾ ਹੈਗਾ।
ਉਹ ਤੁਸੀਂ ਆਪਣਾ ਲੈ ਕੇ ਆਏ ਹੋ ਨਾਲ ਜਿਹੜਾ ਰਾਸ਼ਨ?
ਹਾਂਜੀ ਹਾਂਜੀ ਹਾਂਜੀ, ਆਪਣਾ ਲੈ ਕੇ ਆਏ ਹਾਂ।
ਸਰਕਾਰ ਦੇ ਵੱਲੋਂ ਕੁਝ ਨਹੀਂ ਆਇਆ ਹਾਲੇ?
ਸਰਕਾਰ ਵੱਲੋਂ ਵੇਖੋ ਸਾਰੀ ਚੀਜ਼ ਆ ਕੇ ਜਮ੍ਹਾਂ ਪਈ ਏ, ਅਗਰ ਲਿਆ ਕੇ ਵੰਡਣਗੇ ਫੇਰ ਹੀ ਉਹ ਸਾਡੇ ਤੱਕ ਸਾਡੀ ਗਣੀਵੇਗੀ।
ਜਮ੍ਹਾਂ ਪਈ ਹੈ, ਫੇਰ ਹੀ ਪਸ਼ੂ ਖਾਣਗੇ। ਹਾਂ
ਜੇ ਪਈ ਏ ਉਹ ਸਾਡੀ ਨਹੀਂ ਗਣੀਣੀ।
ਹਾਂ
ਜੋ ਜਿੱਥੇ ਲਿਆ ਕੇ ਰੱਖੋਗੇ ਜਦੋਂ ਤੱਕ ਉਹ ਸਾਡੀ ਚੀਜ਼ ਨਹੀਂ ਹੈਗੀ। ਜਦੋਂ ਸਾਡੇ ਪਸ਼ੂਆਂ ਦੇ ਮੁੱਖ 'ਚ ਜਾਵੇਗੀ ਉਦੋਂ ਸਾਡੀ ਏ।
ਹੂੰ ਪਸ਼ੂ ਭੁੱਖੇ ਮਰ ਰਹੇ ਆ।
ਤੇ ਪਸ਼ੂਆਂ ਦੀ ਗੱਲ ਹੈ ਵੀ ਚਾਰਾ ਕੱਲ੍ਹ ਆਇਆ ਸੀਗਾ, ਉਹ ਕੁਝ ਮਿਲਿਆ ਕੁਝ ਨਹੀਂ ਮਿਲਿਆ।
ਜੀ
ਕਈਆਂ ਨੇ ਲੇਟ ਪਹੁੰਚੇ ਉਹਨਾਂ ਨੂੰ ਨਹੀਂ ਮਿਲਿਆ, ਜਿਹੜੇ ਟਾਈਮ ਸਿਰ ਪਹੁੰਚੇ ਉਹਨਾਂ ਨੂੰ ਮਿਲ ਗਿਆ।
ਜੀ। ਹੂੰ
ਹੋਰ ਬਾਕੀ ਸਾਡਾ ਜਿਹੜਾ ਸਮਾਨ ਹੈ ਪਿੱਛੇ ਜਾ ਕੇ ਵੇਖੋ ਉਵੇਂ ਛੱਤਾਂ 'ਤੇ ਪਿਆ, ਨਾ ਕੋਈ ਉੱਪਰ ਢੱਕਣ ਵਾਸਤੇ ਸਮਾਨ ਦਿੱਤਾ ਗਿਆ, ਨਾ ਹੀ ਕੋਈ ਤਰਪਾਲ ਵਗੈਰਾ ਜਾਂ ਕੋਈ ਹੋਰ ਵੀ। ਸਰਕਾਰ ਤੋਂ ਸਾਨੂੰ ਇੰਨੀ ਵੀ ਉਮੀਦ ਨਹੀਂ ਹੈਗੀ ਵੀ ਉਂਝੇ ਤਾਂ ਆਪਣੇ ਹਿੰਦੁਸਤਾਨ ਦੇ ਕਹਿੰਦੇ ਵੀ 10ਵੇਂ ਨੰਬਰ ਤੇ ਆ, ਮੈਨੂੰ ਤਾਂ ਨਹੀਂ ਲੱਗਦਾ ਵੀ ਆਪਾਂ 10ਵੇਂ ਨੰਬਰ ਤੇ ਆ। ਮੈਂ ਤਾਂ ਕਹਿੰਦਾ ਵੀ ਅੰਗਰੇਜ਼ ਆਪਣੇ ਤੋਂ ਲਗਭਗ ਵੀ 100 ਸਾਲ ਹੋਰ ਰਾਜ ਕਰ ਜਾਂਦੇ ਤਾਂ ਮੈਂ ਕਹਿੰਦਾ ਡੈਮਾਂ ਦੀ ਥਾਂ ਤੇ ਆ ਇੱਕ ਆਪਣਾ ਦੇਸ਼ ਜਿਹੜਾ ਨਾ ਬਹੁਤ ਵਧੀਆ ਬਣ ਸਕਦਾ ਸੀ। ਇਹ ਆਪਣਾ ਜਿਹੜਾ ਭ੍ਰਸ਼ਟਾਚਾਰ ਹੈ ਨਿਰਾ, ਮੈਂ ਇਹ ਨਹੀਂ ਕਹਿੰਦਾ ਪੂਰੇ ਸਰਕਾਰ ਦੇ ਸਾਰੇ ਮੁਲਾਜ਼ਮ ਕਰਪਟ ਹੈਗੇ ਨੇ, ਬਾਕੀ ਕੁਝ ਜੋ ਕਰਪਟ ਹੈਗੇ ਨੇ ਉਹ ਵੀ ਥੋੜਾ ਧਿਆਨ ਕਰ ਲੈਣ, ਜ਼ਰੂਰੀ ਨਹੀਂ ਹੈਗਾ ਮੁਸੀਬਤਾਂ ਸਾਡੇ ਸਿਰ ਆਈਆਂ ਨੇ। ਇਹ ਕੁਦਰਤੀ ਆਫਤ ਕਿਸੇ ਤੇ ਵੀ ਆ ਸਕਦੀ ਏ। ਇਸ ਲਈ ਸਾਡੀ ਹੱਥ ਜੋੜ ਕੇ ਬੇਨਤੀ ਏ ਵੀ ਜੇ ਤਾਂ ਮਦਦ ਕਰਨੀ ਹੈ ਤਾਂ ਸਾਫ਼ ਦਿਲ ਨਾਲ ਕਰੋ, ਜੇ ਨਹੀਂ ਕਰਨੀ ਤਾਂ ਜਿੱਥੇ ਇੰਨਾ ਸਾਡਾ ਲੁੜ ਗਿਆ ਹੈ, ਹੋਰ ਵੀ ਜਾਨ ਹੀ ਹੈ, ਇਹਦਾ ਤਾਂ ਕੋਈ ਭਰੋਸਾ ਨਹੀਂ ਕਿਸੇ ਦਾ।
ਬਿਲਕੁਲ।
ਜੇ ਮਦਦ ਕਰਨੀ ਹੈ ਤਾਂ ਸੱਚੇ ਮਨੋਂ ਕਰੋ, ਬਾਕੀ ਜੇ ਉਹ ਫਾਰਮੋਟੀਆਂ ਕਰਨੀਆਂ ਤਾਂ ਫਿਰ ਤੁਸੀਂ ਦਫ਼ਤਰਾਂ 'ਚ ਅੱਗੇ ਵੀ ਆਉਂਦੀਆਂ ਨੇ ਤਾਂ ਕਰਦੇ ਆਓ ਤਾਂ ਕਰ ਦਿਓ ਬਸ।
ਜੀ ਬਿਲਕੁਲ। ਤਾਂ ਤਸਵੀਰ ਤੁਹਾਨੂੰ ਦਿਖਾ ਦਿੰਦੇ ਆ ਲਾਧੂਕਾ ਦੀ ਦਾਣਾ ਮੰਡੀ ਦੇ ਵਿੱਚ ਜਿਹੜੇ ਲੋਕ ਨੇ ਉਹ ਆਪੋ ਆਪਣੇ ਪਿੰਡਾਂ ਦੇ ਵਿੱਚੋਂ ਘਰ ਛੱਡ ਕੇ ਆਪਣਾ ਸਾਰਾ ਸਮਾਨ ਹੈ ਉੱਥੇ ਛੱਡ ਕੇ ਆਪਣੇ ਬੱਚਿਆਂ ਤੇ ਪਸ਼ੂਆਂ ਨੂੰ ਲੈ ਕੇ ਇੱਥੇ ਪਹੁੰਚ ਚੁੱਕੇ ਨੇ। ਇੱਥੇ ਨਾ ਤਾਂ ਹਾਲੇ ਤੱਕ ਲਾਈਟ ਆ, ਲੋਕ ਜਿਹੜੇ ਆ ਪੱਖੀਆਂ ਝੱਲ ਰਹੇ ਨੇ, ਛੋਟੇ ਛੋਟੇ ਬੱਚੇ ਨੇ। ਤੁਹਾਨੂੰ ਮੈਡੀਕਲ ਜਿਹੜੀ ਸਹੂਲਤਾਂ ਸਰਕਾਰ ਕਹਿ ਰਹੀ ਹੈ ਕਿ ਅਸੀਂ ਦੇ ਰਹੇ ਹਾਂ, ਉਹਦਾ ਹਾਲ ਤੁਹਾਨੂੰ ਦਿਖਾਤਾ ਕਿ ਉਹਨਾਂ ਕੋਲੇ ਸਿਰ ਦਰਦ ਦੀ ਇੱਕ ਗੋਲੀ ਤੱਕ ਨਹੀਂ ਹੈ। ਤਾਂ ਜੇਕਰ ਕਿਸੇ ਨੂੰ ਕੋਈ ਦਿੱਕਤ ਪਰੇਸ਼ਾਨੀ ਆਉਂਦੀ ਹੈ ਤਾਂ ਕਿਸ ਚੀਜ਼ ਦੇ ਨਾਲ ਉਹ ਇਲਾਜ ਕਰਨਗੇ, ਇਹ ਵੱਡੇ ਸਵਾਲ ਨੇ। ਸਰਕਾਰ ਲਗਾਤਾਰ ਬਿਆਨ ਦੇ ਰਹੀ ਹੈ। ਦੇਖ ਸਕਦੇ ਹੋ ਕਿ ਲੋਕ ਨੇ ਜਿਹੜੇ ਕਿਸ ਤਰੀਕੇ ਨਾਲ ਆਪਣੀ ਜਿਹੜੀ ਇੱਥੇ ਜ਼ਿੰਦਗੀ ਗੁਜ਼ਾਰ ਰਹੇ ਨੇ, ਕਿਉਂਕਿ ਆਪੋ ਆਪਣੇ ਘਰ ਛੱਡ ਕੇ ਇੱਥੇ ਪਹੁੰਚ ਚੁੱਕੇ ਨੇ। ਬੜੇ ਮਾੜੇ ਹਾਲਾਤ ਨੇ, ਛੋਟੇ ਛੋਟੇ ਬੱਚੇ ਨੇ, ਬੱਚਿਆਂ ਨੂੰ ਵਿੱਚੋਂ ਕੁਝ ਬੱਚੇ ਬਿਮਾਰ ਵੀ ਨੇ, ਪਰ ਉਹਨਾਂ ਦੇ ਲਈ ਇੱਥੇ ਨਾ ਤਾਂ ਦਵਾਈ ਹੈ, ਨਾ ਸਰਕਾਰ ਦੇ ਵੱਲੋਂ ਕੋਈ ਰਾਸ਼ਨ ਪਹੁੰਚਿਆ। ਇਹ ਹਾਲਾਤ ਨੇ ਜੋ ਸਰਕਾਰ ਕਹਿ ਰਹੀ ਹੈ ਕਿ ਅਸੀਂ ਹੜ੍ਹ ਪੀੜਤਾਂ ਦੇ ਲਈ ਹਰ ਵਕਤ ਡਟ ਕੇ ਖੜ੍ਹੇ ਹਾਂ, ਉਹ ਕਿੱਥੇ ਖੜ੍ਹੇ ਆ ਤੁਹਾਨੂੰ ਦਿਖਾ ਦਿੱਤੇ ਨੇ।